ਬੰਦਾ YouTube video ਪਾਈ ਜਾ ਰਿਹਾ ਬਈ ਭਰਿੰਗਰਾਜ ਦਾ ਯੂਜ਼ ਕਰ ਲਓ ਜੀ, ਕੜੀ ਪੱਤਾ ਯੂਜ਼ ਕਰ ਲਓ ਜੀ, ਗੁੰਜਾ ਦਾ ਯੂਜ਼ ਕਰ ਲਓ ਜੀ, ਕੋਈ ਕਹਿ ਰਿਹਾ ਹੈ ਗੁੜਹਲ ਦੇ ਫੂਲ ਦਾ ਯੂਜ਼ ਕਰ ਲਓ ਜੀ। ਮੈਂ ਸਹੀ ਚੀਜ਼ ਕੀ ਹੈ, ਇੱਕ ਵਾਰੀ ਉੱਥੋਂ ਕੱਢੀ ਜਾਵੇ ਤੇ ਉਹਦੀ ਵਰਤੋਂ ਕੀਤੀ ਜਾਏ। ਉਹ ਚੀਜ਼ ਅਸੀਂ ਉੱਥੋਂ ਕੱਢੀ, ਉਹਦੀ ਵਰਤੋਂ ਕੀਤੀ, ਉਹਦੇ ਰਿਜ਼ਲਟ ਲਿੱਤੇ ਪਹਿਲੇ।
ਠੀਕ ਹੈ। ਠੀਕ ਹੈ।
ਰਿਜ਼ਲਟ ਲੈਣ ਤੋਂ ਬਾਅਦ ਫਿਰ ਮੈਨੂੰ ਇਹ ਹੋ ਗਿਆ ਵੀ ਹੁਣ ਆਪਣੇ ਆਮ ਭਰਾਵਾਂ ਵਾਸਤੇ, ਭੈਣਾਂ ਵਾਸਤੇ ਇਹ ਦੱਸਿਆ ਜਾਵੇ ਇਹ ਸਹੀ ਫਾਰਮੂਲਾ ਜਿਹੜਾ ਤੁਹਾਡੇ ਵਾਲਾਂ ਦੇ ਝੜਨ ਦੀ ਸਮੱਸਿਆ ਨੂੰ ਖਤਮ ਕਰ ਦੇਗਾ, ਵਾਲ ਛੇਤੀ ਉਮਰ ਤੋਂ ਪਹਿਲੇ ਸਫੇਦ ਹੋ ਰਹੇ ਆ ਉਹਨੂੰ ਰੋਕ ਦੇਗਾ, ਤੇ ਵਾਲ ਉੱਡ ਗਏ ਹੈ, ਬਿਲਕੁਲ ਗੰਜਪਨ ਆ ਗਿਆ ਹੈ, ਉਹਨੂੰ ਕੰਟਰੋਲ ਕਰ ਦੇਗਾ। ਉਹਦੇ ਵਾਸਤੇ ਇਹ ਜਿਹੜਾ ਫਾਰਮੂਲਾ ਹੈ, ਇਹ ਤੀਹ ਤੋਂ ਵੱਧ ਜੜੀ ਬੂਟੀਆਂ, ਤਿੰਨ ਤਰ੍ਹਾਂ ਦਾ ਦੁੱਧ ਹੈ।
ਠੀਕ ਹੈ। ਠੀਕ ਹੈ ਜੀ। ਤਿੰਨ ਤਰ੍ਹਾਂ ਦਾ ਦੁੱਧ?
ਤਿੰਨ ਦੁੱਧ ਹੈ, ਗਾਂ ਦਾ ਦੁੱਧ ਹੈ, ਮੱਝ ਦਾ ਦੁੱਧ ਹੈ ਤੇ ਬੱਕਰੀ ਦਾ ਦੁੱਧ ਹੈ।
ਠੀਕ ਹੈ।
ਦੋ ਤਰ੍ਹਾਂ ਦੇ ਇਹਦੇ ਚ ਅਸੀਂ ਤੇਲ ਪਾਏ ਹੈ
ਜੀ।
ਤਿਲ ਦਾ ਤੇਲ ਹੈ ਤੇ ਨਾਰੀਅਲ ਤੇਲ ਹੈ।
ਜੀ ਜੀ।
ਇਹ ਦੋਵੇਂ ਤੇਲ ਪਾਏ ਹੋਏ ਆ ਅਸੀਂ।